ਹਾਂਜੀ, ਕਰਾਂ ਸਟਾਰਟ?
ਹਾਂਜੀ।
ਅੱਛਾ, ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਤੁਹਾਨੂੰ ਪਤਾ ਹੈ, ਅਰਾਊਂਡ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ DSP, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜਿਊਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜਿਊਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ 19 ਤਰੀਕ ਨੂੰ FIR number 140 under section 304, 305 A and section 3 subsection 5 BNS, ਜਿਹੜੇ IPC ਦੇ 380 ਔਰ 34 ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ 23 ਤੋਂ 22-23 ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of SP City, ਇਹਨਾਂ ਦੇ ਏਰੀਆ ਦਾ ਉਹ ਏਰੀਆ ਹੈਗਾ, ਐਂਡ ਡੀਐਸਪੀ ਸਿਟੀ 2, ਸਾਡੀ CIA 2 ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ। ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the FIR CCTV footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ, ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ, ਫਿਰ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ 'ਚ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਂ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜਕੱਲ੍ਹ ਇਹ ਸ਼ਿਵਪੁਰੀ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀਆਂ। ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ, ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ, ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ, ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ, ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ, ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ it was kind of very tough case to crack, but we succeeded.
Ma'am, ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜੁਐਲਰੀ ਜਾਂ ਇੰਨਾ ਪੈਸਾ ਪਿਆ ਹੋਇਆ?
ਹਾਂਜੀ।